ਮੇਰਾ ਗਣਾ ਇਹ ਆ ਕਿ ਮੈਂ ਇੱਕ ਪਿੰਡ ਦੇ ਵਿੱਚ ਪੈਦਾ ਹੋਇਆ ਮੈਂ ਇੱਕ ਗਰੀਬ ਪਰਿਵਾਰ ਚ ਪੈਦਾ ਹੋਇਆ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਤੋਂ ਵੱਡਾ ਗਣਾ ਮੈਂ ਪੰਜਾਬ ਚ ਪੈਦਾ ਹੋਇਆ ਉਹ ਤੋਂ ਵੱਡਾ ਗਣਾ ਕਿ ਅਸੀਂ ਅਸੀਂ ਆਮ ਆਦੀ ਪਾਰਟੀ ਨਾਲ ਜੁੜੇ ਇੱਕ ਵੱਡਾ ਗਣਾ ਅੱਜ ਅੱਜ ਜੋ ਹਾਲਾਤ ਮੇਰੇ ਨਾਲ ਬੀਤਨਦੇ ਆ ਇਹ ਗੈਂਗਸ ਨੇ ਕਿਹਾ ਤੇਰੀ ਤੂੰ ਚੋ ਜੋੜ ਲਾਉਣਾ ਲਾਲਿਆ ਤੇਰੀ ਰੈਕੀ ਕਰਨੇ ਹਥਿਆਰ ਵਾਲੇ ਬੰਦੇ ਲੈ ਕੇ ਬੈਠਾ ਕੋਈ ਗੱਲ ਨਹੀਂ ਕਹਿੰਦੇ ਤੈਨੂੰ ਟੱਕਰ ਨਾ ਤੇਰਾ ਮੇਰਾ ਪਰਿਵਾਰ ਬਾਅਦ ਚ ਮਾਰੂ ਮੈਂ ਕਹੇ ਸਾਲੇ ਦੱਲੇ ਦੇਥੋਂ ਨਹੀਂ ਮਰਨਾ ਪਹਿਲਾ ਚੌਂਕ ਤੇ ਚਟਾਰੀ ਮੈਂ ਆਪਣਾ 10 ਸਾਲਾਂ ਬਾਅਦ ਹੋਇਆ ਪੁੱਤ ਮੈਂ ਅੱਜ ਜਾਇਦਾਦ ਦਾ ਮਾਲਕ ਆ ਦਾਵੇ ਤੋਂ ਕਹਿੰਦੇ ਆ 10 ਸਾਲਾਂ ਬਾਅਦ ਹੋਇਆ ਪੁੱਤ ਚੌਂਕ ਚ ਆਪਣੇ ਦਰਵਾਰ ਵਰਨਾ ਗੋਲੀ ਮਾਰੂ ਉਹਦੇ ਮੱਥੇ 'ਚ ਆਪਣੇ ਪੁੱਤ ਦੇ ਬਾਜ ਮਾਰੂ ਆਪਣੇ ਆਪਣੀ ਵਾਈਫ ਦੇ ਫਿਰ ਮੈਂ ਪਿਓ ਦੇ ਤੇ ਆਪਣੀ ਮਾਂ ਦੇ ਮਾਰ ਕੇ ਖਤਮ ਕਰੂੰ ਤੇ ਇਲਜਾਬ ਤੱਕੂ ਸਾਡੇ ਸਾਡੀ ਸਰਕਾਰ ਤੇ ਜਿਹਦੇ ਦੀ ਅਸੀਂ ਦਿਨ ਰਾਤ ਟਿਕ ਕੀਤਾ ਸਵੇਰੇ ਠਾ ਇੱਕ ਠੋਕੇ 8 ਵਜੇ ਮੈਂ ਆਪਣਾ ਪਰਿਵਾਰ ਖਤਮ ਕਰਨਾ ਜੇ ਪਹਿਲਾਂ ਪੁੱਤ ਮਾਰਨਾ ਜੇ ਮੈਂ ਆਪਣਾ 11 ਸਾਲਾਂ ਬਾਅਦ ਹੋਇਆ ਉਸ ਤੋਂ ਬਾਅਦ ਪਿਓ ਨੂੰ ਮਾਰੂ ਮਾਂ ਨੂੰ ਮਾਰੂ ਘਰਤੀ ਨੂੰ ਮਾਰੂ ਦੇ ਸਾਰੀ ਜਾਇਦਤ ਮੈਂ ਕਹੂੰਗਾ ਮਨ ਉਹ ਤੇਰੇ ਘਰ ਪੁੱਤ ਜੰਮਿਆ ਪੜਾ ਲੇਟ ਆਪਣੇ ਪੋਤਨਾ ਜਹਤਾ ਲਖਾ ਲਈ ਆ ਵੀਡੀਓ ਤੇ ਲਾਟੀ ਹੋ ਕੇ ਮੈਂ ਵਪਾਰ ਮੰਡਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਹਾਂ ਮੇਰਾ ਘਰ ਵੇਖੋ ਆ ਘਰ ਜੇ ਆ ਘਰ ਜੇ ਜਿਹਨੂੰ ਮੈਂ ਜੇਲ੍ਹ ਭਣਾ ਦਿੱਤੀ ਆ ਵੇਖੋ ਆ ਵੇਖੋ ਖਲਾ ਤੁਖੀ ਹੋਇਆ ਹਾਂ ਜਾਂ ਮੇਰਾ ਬੱਚਾ ਸਕੂਲ ਲੈ ਜਾ ਸਕਦਾ ਹੈ ਆ ਵੇਪੋ ਆ ਜੇਲ ਬਣਾ ਦੇ ਆ ਜਿੰਦਾ ਤਾਂ ਗਮ ਚੇਲ ਚ ਰਹਿੰਦੇ ਆ ਪੁਲਿਸ ਗੈਂਡੀ ਕਰੋ ਬਾਹਰ ਨਾ ਨਿਕਲੋ ਕੀ ਕਰਾਂ ਗੈਕਸਟਰ ਤੋਂ ਮਿਲ ਰਹੀਆਂ ਧਮਕੀਆਂ ਤੋਂ ਤੰਗ ਆ ਕੇ ਇੱਕ ਕਾਰੋਬਾਰੀ ਨੇ ਆਪਣੇ ਪਰਿਵਾਰ ਨੂੰ ਖੁਦ ਖਤਮ ਕਰਨ ਦੀ ਧਮਕੀ ਦਿੱਤੀ ਹੈ ਜੀ ਹਾਂ ਪਿਛਲੇ ਦਿਨੀ ਵੀ ਇਸ ਨੌਜਵਾਨ ਦੀਆਂ ਕੁਝ ਵੀਡੀਓ ਸਾਹਮਣੇ ਆਈਆਂ ਸੀ ਜਿਸ ਵਿੱਚ ਗੈਂਗਸਟਰ ਉਸ ਨੂੰ ਫੋਨ ਕਰਕੇ जानो मारन ਅਤੇ ਪਰਿਵਾਰ ਨੂੰ ਖਤਮ ਕਰਨ ਦੀਆਂ ਧਮਕੀਆਂ ਦੇਂਦੇ ਨਸਰਾਏ ਸੀ ਜਿਸ ਤੋਂ ਬਾਅਦ ਪੁਲਿਸ ਨੇ ਨੌਜਵਾਨ ਦੀ ਸ਼ਿਕਾਇਤ ਤੇ ਪਰਚਾ ਦਰਜ ਕਰ ਲਿਆ ਸੀ ਪਰ ਹੁਣ ਇਸ ਕਾਰੋਬਾਰੀ ਨੌਜਵਾਨ ਦਾ ਇਲਜ਼ਾਮ ਹੈ ਕਿ ਆਮ ਆਦਮੀ ਪਾਰਟੀ ਦੇ ਵਪਾਰ ਮੰਡਲ ਦਾ ਪ੍ਰਧਾਨ ਹੋਣ ਦੇ ਬਾਵਜੂਦ ਵੀ ਪੁਲਿਸ ਗੈਂਗਸਟਰਾਂ ਨੂੰ ਫੜਨ 'ਚ ناکਾਮ ਰਹੀਏ ਅਤੇ ਉਸ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਨੇ ਉਸ ਨੇ ਚੇਤਾਵਨੀ ਦਿੱਤੀ ਕਿ ਜੇਕਰ ਪੁਲਿਸ ਗੈਂਗਸਟਰਾਂ ਨੂੰ ਜਲਦ ਨਹੀਂ ਫੜਦੀ ਤਾਂ ਉਹ ਆਪਣੇ ਪਰਿਵਾਰ ਨੂੰ ਖੁਦ ਗੋਲੀ ਮਾਰ ਦੇਵੇਗਾ ਜਿਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਭਰਾਵੋ ਮੈਂ ਜਸਵਿੰਦਰ ਸਿੰਘ ਢਿੱਲੋਂ ਕੋਕਾ ਕੋਲਾ ਟਾਰੀ ਇੱਕ ਇੱਕ ਕਾਰੋਬਾਰੀਆ ਟਾਰੀ ਦਾ ਮੇਰਾ ਗਣਾ ਆ ਮੇਰਾ ਗਣਾ ਆ ਕਿ ਮੈਂ ਇੱਕ ਪਿੰਡ ਦੇ ਵਿੱਚ ਪੈਦਾ ਹੋਇਆ ਮੈਂ ਇੱਕ ਗਰੀਬ ਪਰਿਵਾਰ ਚ ਪੈਦਾ ਹੋਇਆ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਤੋਂ ਵੱਡਾ ਗਨਾ ਮੈਂ ਪੰਜਾਬ ਚ ਪੈਦਾ ਆ ਆ ਉਹ ਤੋਂ ਵੱਡਾ ਗਨਾ ਕੀ ਅਸੀਂ ਅਸੀਂ ਆਮ ਆਦਮੀ ਪਾਰਟੀ ਨਾਲ ਜੁਟੇ ਇੱਕ ਵੱਡਾ ਗਨਾ ਫੇਲੀਅਰ ਸਰਕਾਰ ਸਾਡੀ ਗੈਂਗਸਟਰ ਆਹ ਆ ਕਿੰਨੇ ਦਿਨ ਹੋ ਗਏ ਸਾਡੀ ਫੇਲੀਅਰ ਫੇਲੀਅਰ ਪੰਜਾਬ ਜੋ ਤੱਕ ਕਰ ਨਹੀਂ ਸਕੀ ਅਜ ਆਏ ਦਿਨ ਸਾਨੂੰ ਧਮਕੀਆਂ ਮਿਲਦੀਆਂ ਨੇ ਹੁਣ ਹੁਣ ਕੀ ਕਹਿ ਰਿਹਾ ਇਹ ਗੈਂਗਸਟਰ ਕੀ ਬੋਲਣ ਦੇ ਅੱਜ ਕਹਿੰਦਾ ਸੀ ਐਮ ਆਪਣੇ ਐਮਐਲਏ ਨੇ ਕਰਾ ਲਏ ਜ ਹੁੰਦਾ ਇੱਥੇ ਅਮਨਦੀਪ ਸਿੰਘ ਐ ਸੱਚੋ ਤੇ ਹੁਣ ਤੱਕ ਅੱਜ ਹਫਤੇ ਦੇ ਵਿੱਚ ਸਾਰੇ ਇਹਨਾਂ ਦਲਿਆਂ ਨੂੰ ਫੜ ਕੇ ਅੰਦਰ ਕੀਤਾਣਾ ਸੀ ਮੈਨੂੰ ਕੋਈ ਵੀ ਕਿਸੇ ਪੁਲਿਸ ਦੇ ਮਲਾਜਮ ਤੇ ਵਿਸ਼ਵਾਸ ਨਹੀਂ ਅੱਜ ਅੱਜ ਜੋ ਹਾਲਾਤ ਮੇਰੇ ਨਾਲ ਬੀਤਨਦੇ ਆ ਇਹ ਗੈਂਗਸਾਂ ਨੇ ਕਿਹਾ ਤੇਰੀ ਤੂੰ ਚੋ ਜੋੜ ਲਾਉਣਾ ਲਾਲਿਆ ਤੇਰੀ ਰੈਕੀ ਕਰਨ ਦੇ ਹਥਿਆਰ ਵਾਲੇ ਬੰਦੇ ਲੈ ਕੇ بیٹھا ਕੋਈ ਗੱਲ ਨਹੀਂ ਕਹਿੰਦੇ ਤੈਨੂੰ ਟੱਕਰ ਨਾ ਤੇਰਾ ਮੇਰਾ ਪ੍ਰਭਾਤ ਮਾਰੂ ਮੈਂ ਕਹੇ ਸਾਲੇ ਦੱਲੇ ਦੇ ਥੋਣੀ ਮਰਨਾ ਪਹਿਲਾ ਚੌਂਕ ਵਿੱਚ ਟਾਰੀ ਮੈਂ ਆਪਣਾ 10 ਸਾਲਾਂ ਬਾਅਦ ਹੋਇਆ ਪੁੱਤ ਮੈਂ ਅੱਜ ਜਾਇਦਾਦ ਦਾ ਮਾਲਕ ਆ ਦਾਵੇ ਕਹਿੰਦੇ ਆ ਯਾਰ ਸਾਲਾਂ ਬਾਅਦ ਹੋਇਆ ਪੁੱਤ ਚੌਂਕ 'ਚ ਆਪਣੇ ਦਰਵਾਜ਼ੇ ਵਰਨਾ ਗੋਲੀ ਮਾਰੂ ਉਹਦੇ ਮੱਥੇ 'ਚ ਆਪਣੇ ਪੁੱਤ ਦੇ ਬਾਅਦ ਮਾਰੂ ਆਪਣੇ ਆਪਣੀ ਵਾਈਫ ਦੇ ਫਿਰ ਮੈਂ ਪਿਓ ਦੇ ਤੇ ਆਪਣੀ ਮਾਂ ਦੇ ਮਾਰ ਕੇ ਖਤਮ ਕਰੂੰ ਤੇਲ ਜਾਂ ਆਪਣਕੂ ਸਾਡੇ ਸਾਡੀ ਸਰਕਾਰ ਤੇ ਜਿਹਦੇ ਜੇ ਅਸੀਂ ਦਿਨ ਰਾਤ ਇੱਕ ਕੀਤਾ ਸਾਡੇ ਐਮਐਸਏ ਦੇ ਜਿਹੜੇ ਕੱਕੀ ਕਦੇ ਤੁਕੀ ਦੇ ਐਸਐਚਓ ਲਾਇਆ ਵਏ ਤੇ ਜਿਨ੍ਹਾਂ ਦੇ ਭੱਲੇ ਕੱਖ ਨਹੀਂ ਇੱਥੇ ਆਉਂਦਾ ਅਮਨਦੀਪ ਸਿੰਘ ਐਸਐਚਓ ਜਿਨੇ ਦੋ ਦਿਨ ਦੇ ਵਿੱਚ ਪਹਿਲਾਂ ਵੀ ਮੇਰੇ ਗੈਂਗਸਟਰਾਂ ਨੇ ਕਰਜ ਹਮਲਾ ਕੀਤਾ ਸੀ ਉਹਨੇ ਅਗਲੇ ਦਿਨ ਐਸਐਚਓ ਅਮਨਦੀਪ ਸਿੰਘ ਨੇ ਦੋ ਦਿਨਾਂ ਦਾ ਹੱਲ ਕਰਤਾ ਸੀ ਪੁੱਛਦੇ ਭੱਲੇ ਕੱਖ ਨਹੀਂ ਪੁੱਲ ਜੀ ਨਾ ਨਾ ਲਈ ਹੋਈ ਨਾ ਮੈਂ ਆਪਣਾ ਚੌਂਕ ਪੈਂਦਾ ਜੇ ਸਵੇਰੇ 8:30 ਠੋਕੇ 8 ਵਜੇ ਮੈਂ ਆਪਣਾ ਪਰਿਵਾਰ ਖਤਮ ਕਰਨਾ ਜੇ ਪਹਿਲਾਂ ਪੁੱਤ ਮਾਰਨਾ ਜੇ ਮੈਂ ਆਪਣਾ 11 ਸਾਲਾਂ ਬਾਅਦ ਹੋਇਆ ਉਸ ਤੋਂ ਬਾਅਦ ਆਪ ਢਿਓਣ ਮਾਰੂ ਮਾਂ ਨੂੰ ਮਾਰੂ ਘਰਤੀ ਨੂੰ ਮਾਰੂ ਤੇ ਸਾਰੀ ਤਾਇਦਤ ਮੈਂ ਕਹੂੰਗਾ ਮਨ ਓ ਤੇਰੇ ਘਰ ਪੁੱਤ ਜੰਮਿਆ ਬੜਾ ਲੇਟ ਆਪਣੇ ਪੋਤਨਾ ਜੈਤਾ ਲਖਾ ਲਈ ਆ ਵੀਡੀਓ ਤੇ ਲਾਤੀ ਹੋ ਕੇ ਮੈਂ ਵਪਾਰ ਮੰਡਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ ਪ੍ਰਧਾਨ ਵਪਾਰ ਮੰਡਲ ਦਾ ਓਏ ਦੁਖੀ ਹੋ ਗਿਆ ਮੈਂ ਗੈਂਗਸਟਰਾਂ ਦੀਆਂ ਧਮਕੀਆਂ ਤੋਂ ਉਹ ਕੱਖੜੀ ਜੇ ਕਰਨੀ ਆਏ ਦਿਨ ਮੇਰੀਆਂ ਰੇਕੀਆਂ ਹੁੰਦੀਆਂ ਸੀ ਹੁਣ ਉਹਨੇ ਸਾਲੇ ਨੇ ਮੈਨੂੰ ਫੇਰ ਕਾਲ ਕਰਕੇ ਗੈਂਗਸਟਰ ਨੇ ਕਿਹਾ ਓਏ ਉਹ ਮਾਰੇ ਮੈਂ ਦੁਸ਼ਮਨ ਦੇ ਹੱਥੋਂ ਮਰਨ ਨਾਲੋਂ ਆਪਣਾ ਪਰਿਵਾਰ ਮਾਰ ਕੇ ਆਪਣੇ ਆਪ ਨੂੰ ਖਤਮ ਕਰੂੰਗਾ ਕੱਲ 8 ਵਜੇ ਚੌਂਕ ਦੇ ਵਿੱਚ ਮੈਂ ਕੰਮ ਕਰਨਾ ਜੇ ਤੜਕੇ ਆਪਣਾ ਪਰਿਵਾਰ ਲੈ ਕੇ ਦੇਖ ਲਿਓ ਜੇ ਨਾ ਕਰੂੰਗਾ ਤਾਂ ਮੇਰੂ ਛੱਡਦਾ ਪੁੱਤ ਨਾ ਕਰੂੰਗਾ ਇਲਜ਼ਾਮ ਪੰਜਾਬ ਸਰਕਾਰ ਤੇ ਸੀਐਮ ਤੇ ਸਾਰੇ ਪੰਜਾਬ ਪੁਲਿਸ ਦੇ ਮੈਂ ਆਪਣੇ ਆਪ ਨੂੰ ਆਤਮ ਹੱਤਿਆ ਕਰੂੰਗਾ ਜੇ ਨਾ ਕਰੂੰਗਾ ਤੇ ਕਿਉਂ ਜੜਦਾ ਪੁੱਤ ਸੀ ਜਸਵਿੰਦਰ ਸਿੰਘ ਢਿੱਲੋ ਜੜਦਾ ਪੁੱਤ ਸੀ ਪੇ ਇੱਕ ਝੂਠ ਮਾਰ ਕੇ ਆ ਇਹਨਾਂ ਹੀ ਨਹੀਂ ਨੌਜਵਾਨ ਨੇ ਆਪਣਾ ਘਰ ਵੀ ਵੀਡੀਓ ਚ ਦਿਖਾਇਆ ਜਿਸ ਮੁਤਾਬਕ ਉਹ ਆਪਣੇ ਘਰ ਦੇ ਅੰਦਰ ਹੀ ਜੇਲ੍ਹ ਵਾਂਗੂ ਰਹਿ ਰਿਹਾ ਹੈ ਜਦਕਿ ਉਸ ਦਾ ਬੱਚਾ ਤੇ ਘਰਵਾਲੀ ਜਾਂ ਦੂਜੇ ਪਰਿਵਾਰਕ ਮੈਂਬਰ ਆਪਣੇ ਕੰਮਕਾਰਾਂ ਤੱਕ ਵੀ ਨਹੀਂ ਜਾ ਰਹੇ ਉਥੇ ਬੱਚੇ ਨੂੰ ਸਕੂਲ ਜਾਣ ਤੋਂ ਰੋਕ ਦਿੱਤਾ ਗਿਆ ਅਤੇ ਉਸ ਹੀ ਘਰ ਵਾਲੀ ਜੋ ਸਰਕਾਰੀ ਟੀਚਰ ਹੈ ਉਸ ਦੀ ਨੌਕਰੀ ਸਕੂਲ ਨਾ ਜਾਣ ਕਰਨ ਖਤਰੇ 'ਚ ਆ ਗਈ ਹੈ ਮੇਰਾ ਘਰ ਵੇਖੋ ਆ ਘਰ ਦੇ ਆ ਘਰ ਦੇ ਚ ਨੂੰ ਮੈਂ ਜੇਲ੍ਹ ਭਣਾ ਦਿੱਤੇ ਆ ਵੇਖੋ ਆ ਵੇਖੋ ਸਾਲਾ ਦੁਖੀ ਹੋਇਆ ਨਾ ਦਾ ਮੇਰਾ ਤਾਂ ਬੱਚਾ ਸਕੂਲ ਲੈ ਜਾ ਸਕਦਾ ਹੈ ਆ ਵੇਖੋ ਆ ਜੇਲ੍ਹ ਬਣਾ ਦੇ ਆ ਜਿੰਦਾ ਤੱਕ ਅਸੀਂ ਚੇਲ ਚ ਰਹਿੰਦੇ ਆ ਪੁਲਿਸ ਕਹਿੰਦੀ ਕਰੋ ਬਾਹਰ ਨਾ ਦੇ ਲੋਕ ਕੀ ਕਰਾਂ ਮੇਰੇ ਨਾਲ ਜੋ ਸਾਲੇ ਫੋਨ ਵੀ ਮੈਨੂੰ 10 ਮਿੰਟ ਪਹਿਲਾਂ ਕਾਲ ਆਈ ਆ ਉਹ ਲਕ ਲਾਂਤ ਤੇ ਹੋ ਜੇ ਸਾਈਬਰ ਕ੍ਰਾਈਮ ਤੇ ਉਹ ਜਿਹੜੀ ਪੁਲਿਸ ਫੜ ਨਾ ਸਕੀ ਪਹਿਲਾਂ ਮੇਰੇ ਘਰ ਦੇ ਘੇਤੀ ਹੋਈ ਉਹ 5 ਮਿੰਟ ਚ ਫੜਿਆ ਸੀ ਉਹ ਐਸ ਐਚਓ ਅਮਨਦੀਪ ਸਿੰਘ ਕੋ ਮੈਂ ਸਲੂਟ ਮਾਰਦਾ ਤੁਹਾਨੂੰ ਤੇ ਕੱਲ ਮੈਂ ਚੌਂਕ ਜਖਲੋ ਕੇ ਸਵੇਰੇ 8 ਵਜੇ ਆਤਮ ਹੱਤਿਆ ਕਰਨੀ ਜੇ ਤੇ 8 ਵਜੇ ਮੈਂ ਕਰੂੰਗਾ ਮੈਂ ਲੱਖ ਲਾਂਤ ਸਰਕਾਰ ਤੇ ਦੇਣਾ ਮੈਨੂੰ ਅਫਸੋਸ ਆ ਕਿ ਅਸੀਂ ਕੇ ਬਦਲਾ ਉਹ ਬਦਲਾ ਇਹੋ ਜੇ ਬਦਲਾ ਦੀ ਲੱਖ ਲਾਂਤ ਬਦਲਾਦੀ ਲੱਖ ਲਾਂਤ ਇਹੋ ਜੇ ਬਦਲਾਦੀ ਜਿਹੜੀ ਅਸੀਂ ਖੁਦ ਸੋਚਿਆ ਸੀ ਆਮ ਆਦਮੀ ਪਾਰਟੀ ਲਿਆਉ ਉਹ ਭਰਾਵੋ ਮੈਂ ਕਿਹ ਪਾਰਟੀ ਦੀ ਹਮਾਇਤ ਨਹੀਂ ਕਰਦਾ ਇੱਕ ਜੋਗੀ ਦੀ ਤਾਰੀਫ ਕਰਦਾ ਜਿੰਨੇ ਸਾ ਜਿੰਨੇ ਗੈਂਗਸਟਰ ਖਤਮ ਕਰ ਦਿੱਤੇ ਉਹ ਮੈਂ ਜੋਗੀ ਤੁਸ ਲੂਟ ਕਰਦਾ ਮੇਰੇ ਕੋਲ ਟਾਈਮ ਨਹੀਂ ਮੇਰੇ ਕੋਲ ਗੁਸ਼ ਨਹੀਂ ਸਾਰੇ ਧਮਕੀਆਂ ਦੇ ਦੇ ਕੇ ਮੇਰਾ ਜੀਣਾ ਆਰਾਮ ਕੀਤਾ ਤੇ ਪੁਲਿਸ ਦੇ ਪੱਲੇ ਕੱਖ ਨਹੀਂ ਸੀ ਪੰਜਾਬ ਪੁਲਿਸ ਫੇਲੀਅਰ ਪੰਜਾਬ ਪੁਲਿਸ ਜੇ ਸਕਿਉਰਿਟੀ ਓਏ ਇਹੋ ਜਿਹੇ ਤੇ ਭੈਣ ਚੋ ਦੇ ਹਥਿਆਰ ਲੈਣ ਜਾਈਏ ਉਹ ਦੋ ਮਹੀਨੇ ਪਰਮਿਸ਼ਨਾਂ ਚ ਨਗਾ ਦੇਂਦੇ ਆ ਸਾਡੀ ਸਰਕਾਰ ਦਾ ਹਾਲਾਤ ਜੇ ਇਹ ਤੋਂ ਵੱਧ ਮੈਂ ਕੋਖ ਨਹੀਂ ਜੇ ਕਹਿਣਾ ਮੈਂ ਇੱਕੋ ਗੱਲ ਕਹੂੰਗਾ ਮੈਂ ਤਿਆਰ ਬਥਿਆਰ ਆ ਜੇਲ੍ਹ ਦੇ ਵਿੱਚ ਆ ਜੇਲ੍ਹ ਨੂੰ ਮੈਂ ਰਹਿ ਰਿਹਾ ਮਚੌਂਕ ਸੇ ਥਲੋਤਾ ਆ ਮੈਂ ਗੈਂਗਸਟਰਾਂ ਨੂੰ ਕਹਿੰਦਾ ਮੇਰੀ ਵੇਖਣ ਦੇ ਹੋਣੇ ਵੀਡੀਓ ਮੇਰੀ ਵੇਖਰਦੇ ਹੋਣੇ ਵੀਡੀਓ ਓਏ ਤੁਸੀਂ ਕੱਲ ਮਾਰਨ ਦੀਆਂ ਧਮਕੀਆਂ ਕਰਦੇ ਤੇ ਆ ਮੈਂ ਆ ਗਿਆ ਮਾਰੋ ਮੈਨੂੰ ਮਾਰੋ ਮੈਨੂੰ ਜਿੰਨੇ ਮਾਰਨਾ ਆਹ ਮੈਂ ਖੜਾ ਜੇ ਆਹ ਖੜੇ ਜੇ ਚੌਂਕ ਦੇ ਵਿੱਚ ਆਓ ਤੇਨਾਂ ਦੇ ਸਾਲਿਆ ਤੇਰਾ ਪਰਿਵਾਰ ਪਹਿਲਾਂ ਮਾਰਨਾ ਇਹੀ ਕੌਲਾ ਕਰਦੇ ਤਨ ਫੇਲੀਆ ਸਰਕਾਰ ਖੜਾ ਤੇ ਇੱਥੇ ਖੜਾ ਮੁੱਕ ਤੇ ਬਾਹਰ ਮਾਰੋ ਜਿੰਨੇ ਮਾਰਨਾ ਕਿ ਹਤੇ ਪੱਲੇ ਕੱਖ ਨਹੀਂ ਛੇਗਾ ਇੱਥੇ ਕੋਈ ਇੱਥੇ ਕੋਈ ਪੰਜਾਬ ਪੁਲਿਸ ਨਹੀਂ ਕੋਈ ਸੀਐਮ ਨਹੀਂ ਮਾਰੋ ਚਿੰਨੇ ਮਾਰਨਾ ਮੈਨੂੰ ਆਹ ਖੜਾ ਜਿਵੇਂ ਚੌਕ ਦੇ ਵਿੱਚ ਆਹ ਖੜਾ ਜੇ ਫੋਨ ਤੋਂ ਮੈਂ ਖੜਾ ਮੇਰੀ ਲਾਈਵ ਵੀਡੀਓ ਤੇ ਤੇ ਗੈਂਗਸਟਰ ਹੋਈ ਕਹਿੰਦੇ ਜਿਨਾ ਖੜਾ ਜਿਵੇਂ ਖੜਾ ਜਿਨਾ ਰਾਮ ਕੀਤਾ ਜੇ ਤੁਸੀਂ ਆਹ ਖੜਾ ਜਿਵੇਂ ਚੌਕ ਦੇ ਵਿੱਚ ਆਓ ਮੈਂ ਘੇਟੋਂ ਨਿਕਲ ਕੇ ਆਇਆ ਮਾਰ ਦੋ ਮੈਨੂੰ ਮਾਰੋ ਮੈਨੂੰ ਪੰਜਾਬ ਦੇ ਕਿਸੇ ਅਮਨ ਕਾਨੂੰਨ ਤੋਂ ਨਹੀਂ ਆਹ ਮੇਰਾ ਚਾਚਾ ਮੇਰਾ ਸਾਦੀ ਸੀ ਆ ਨਾਲ ਖੜਾ ਮਾਰੋ ਆ ਬੈਠੇ ਅਸੀਂ ਦੁਖੀ ਹੋ ਕੇ ਯਾਰ ਚੱਤਰ ਵੜ ਵੜ ਕੇ ਹੀ ਦੁਖੀ ਹੋ ਕੇ ਆ ਉਹ ਦੁਖੀਆਂ ਤੇ ਪੰਜਾਬ ਇਹਨਾਂ ਗੈਂਗਸਟਰਾਂ ਤੋਂ ਇੱਕੋ ਪਰਤੋ ਜੇ ਤੁਸੀਂ ਲੋਕ ਨਾ ਖੜੇ ਅੱਜ ਅੱਜ ਮੈਂ ਮੇਰਾ ਪ੍ਰਵਾਹ ਕਰੂ ਅੱਜ ਮੇਰਾ ਪ੍ਰਵਾਹ ਕਰੂਗਾ ਪਰ ਗੱਲ ਈ ਯਾਦ ਰੱਖਿਓ ਕੱਲ ਫੇਰੀ ਤੁਹਾਡੀ ਵੀ ਆਊਗੀ ਗੱਲ ਵਾਰੀ ਤੁਹਾਡੀ ਵੀ ਆਊਗੀ ਆਜਾ ਬੂਟੇ ਲਾਉਣ ਆਲਿਓ ਵੀਰੋ ਤੁਹਾਡੀ ਬੜੀ ਮਿਹਨਤ ਆ ਪਿੰਡ ਆ ਲਿਓ ਉਹ ਵੀਰੋ ਬੂਟੇ ਉਹ ਬੂਟੇ ਨਿਸ਼ਾਨ ਨਹੀਂ ਤੂਗਾ ਕੋਈ ਉਹ ਕੀ ਬੂਟੇ ਕੂ ਕੀ ਕਰੋਗੇ ਬੂਟੇ ਲਾ ਕੇ ਹਾਲਾਤ ਬੂਟੇ ਲਾਉਂਦੇ ਨਹੀਂ ਬੂਟੇ ਫਚਾਉਂਦੇ ਆ ਬੂਟੇ ਪੱਟਾ ਉਹ ਪਹਿਲਾਂ ਤੇ ਘਰ ਦੇ ਵਿਚਾਲੀਏ ਘਰ ਦੇ ਵਿਚਾਲੀਏ ਧਮਕੀਆਂ ਤੋਂ ਤੰਗ ਆਇਆ ਪਿਆ ਅਗਲੇ ਇਹੋ ਜੀ ਰਿਪੋਰਟ ਤੇ ਪੁਲਸ ਵਾਲਿਆਂ ਤੋਂ ਨਹੀਂ ਹੈਗੀ ਜਿਹੜੇ ਫੋਨ ਕਰਕੇ ਦੱਸ ਦਿੰਦੇ ਨੇ ਵੀ ਭਾਈ ਤੂੰ ਇੱਥੋਂ ਨਿਕਲੇ ਆ ਆ ਤੇਰੀ ਕਰਤੂਤ ਹੀ ਲਾਲਿਆ ਯੋਰ ਕਰ ਲਿਆਈ ਵੇਖ ਲਈ ਪਹੁੰਚ ਉਹ ਤੇ ਅਗਲੇ ਕਹਿੰਦੇ ਪੁਲਸ ਤੋਂ ਵੱਡੀ ਪਹੁੰਚ ਆ ਜੇ ਪੁਲਸ ਦੀ ਪਾਵਰ ਆ ਮੇਰੇ ਨਾਲ ਹੁਣੇ ਜਿਹੜਿਆ ਗੈਂਗਸਟਰਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਕੱਢ ਕੇ ਪਬਲਿਕ ਪਲੇਸ ਕਰਾਓ ਕਰਾਓ ਹੈ ਹੀ ਕੱਖ ਨਹੀਂ ਪੱਲੇ ਤੁਹਾਡੇ ਹੈ ਹੀ ਨਹੀਂ ਆ ਖੜਾ ਦੇ ਚੱਟ ਸ਼ਰਿਆਮ ਕੜਾ ਤੇ ਸ਼ਰਿਆਮ ਕੜਾ ਦੇ ਚੱਟ ਓਏ ਗੈਂਗਸਟਰੋ ਵੇਖੰਦੇ ਸ਼ਰਮ ਜੱਟ ਖੜਾ ਆਓ ਬਾਈ ਚੌਂਕ 'ਚ ਮਾਰੂੰ ਪਰਿਵਾਰ ਮਾਰਨ ਦੀ ਗੱਲ ਕਰ ਤਾਡੇ ਤੋਂ ਨਹੀਂ ਸਾਲਿਓ ਮਰਨ ਦਾ ਮੈਂ ਆ ਮਾਰੂੰ ਮੇਰਾ 11 ਸਾਲਾਂ ਬਾਅਦ ਹੋਇਆ ਪੁੱਤ ਇਕਲੌਤਾ ਪੁੱਤ ਮੈਂ ਆ ਮਾਰੂੰ ਮਾਰ ਕੇ ਆਪਣੀ ਘਰ ਦੀ ਮਾਰੂੰ ਮਾਪਿਓ ਮਾਰੂ ਉਤੋਂ ਆ ਮਾਰੂ ਜੇ ਨਾ ਮਾਰਿਆ ਤੇ ਮੈਂ ਜੜਦਾ ਪੋਤਾ ਮੈਂ ਚਾਹ ਦੱਸਤੀ ਇਹ ਕਿ ਬੀਤੇ ਦਿਨੀ ਇੱਕ ਕਾਰੋਬਾਰੀ ਪਿਸਤੌਲ ਲੈ ਕੇ ਸੜਕ ਤੇ ਬੈਠ ਗਿਆ ਸੀ ਅਤੇ ਗੈਂਗਸਟਰਾਂ ਨੂੰ ਸਿੱਧਾ ਟੱਕਰਨ ਦੀ ਧਮਕੀ ਦਿੱਤੀ ਸੀ ਇਹ ਨਹੀਂ ਨਹੀਂ ਆਪਣੇ ਸਾਥੀ ਵਪਾਰੀਆਂ ਨੂੰ ਨਾਲ ਲੈ ਕੇ ਪੀੜਤ ਜਸਵਿੰਦਰ ਸਿੰਘ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਜਿਸ ਤੋਂ ਬਾਅਦ ਪੁਲਿਸ ਨੇ ਗੈਂਗਸਟਰਾਂ ਖਿਲਾਫ ਪਰਚਾ ਦਰਜ ਕਰ ਲਿਆ ਸੀ ਪਰ ਇਸ ਪਰਚੇ ਤੋਂ ਬਾਅਦ ਇਸ ਮਾਮਲੇ 'ਚ ਕਾਰਵਾਈ ਕਿੰਨੀ ਕੁ ਹੋਈ ਏ ਇਹ ਸ਼ਾਇਦ ਬੋਲ ਕੇ ਦੱਸਣ ਦੀ ਲੋੜ ਨਹੀਂ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ